Daily post Punjabi ਦੇ ਨਾਲ ਜੁੜ ਚੁੱਕੇ ਹੋ ਤੇ ਇਸ ਵੇਲੇ ਦੀ ਵੱਡੀ ਖਬਰ ਕਿ ਹੁਣ ਹਾਈਵੇ ਤੇ ਸਫ਼ਰ ਕਰਨਾ ਹੋਰ ਜ਼ਿਆਦਾ ਮਹਿੰਗਾ ਹੋਣ ਜਾ ਰਿਹਾ ਹੈ, ਕਿਉਂਕਿ ਨਵੀਆਂ ਦਰਾਂ ਲਾਗੂ ਹੋਣ ਵਾਲੀਆਂ ਨੇ। ਜਲਦ ਹੀ ਨਵੀਂ ਰੇਟ ਲਿਸਟ ਆ ਚੁੱਕੀ ਹੈ। ਜੀ ਹਾਂ, ਹੁਣ ਇੱਕ ਵਾਰ ਫਿਰ ਤੋਂ ਟੋਲ ਟੈਕਸ ਜਿਹੜਾ ਤੁਹਾਨੂੰ ਜ਼ਿਆਦਾ ਅਦਾ ਕਰਨਾ ਪਏਗਾ। ਹਰ ਵਾਰ ਆਮ ਬੰਦਾ ਇਹੀ ਸ਼ਿਕਾਇਤ ਕਰਦਾ ਹੈ ਕਿ ਕਈ ਵਾਰ ਟੋਲ ਟੈਕਸ ਦੀ ਮਹਿੰਗਾਈ ਜੇਬ ਖਾਲੀ ਕਰ ਦਿੰਦੀ ਹੈ ਤੇ ਇੱਕ ਵਾਰ ਫਿਰ ਤੋਂ ਇਸ ਮਹਿੰਗਾਈ ਦੇ ਨਾਲ ਗੁਜ਼ਰਨਾ ਪੈ ਸਕਦਾ ਹੈ, ਕਿਉਂਕਿ ਹੁਣ ਇਹ NHAI ਨੇ ਇਹ ਰੇਟ ਦਰਾਂ ਵਧਾ ਦਿੱਤੀਆਂ ਨੇ। 2 ਤੋਂ 3% ਦੀ ਵਡੋਤਰੀ ਕਰ ਦਿੱਤੀ ਗਈ ਹੈ। ਹੁਣ ਹਾਈਵੇ ਤੇ ਟੋਲ ਟੈਕਸ ਜਿਹੜਾ ਹੈ ਵਧਾ ਦਿੱਤਾ ਗਿਆ ਹੈ, ਸਫ਼ਰ ਕਰਨਾ ਹੋਰ ਜ਼ਿਆਦਾ ਮਹਿੰਗਾ ਹੋ ਗਿਆ ਹੈ। ਦੱਸ ਦਈਏ ਕਿ ਇਹ ਨਵੀਆਂ ਦਰਾਂ ਜਿਹੜੀਆਂ ਨੇ ਉਹ 31 ਮਾਰਚ ਦੀ ਅੱਧੀ ਰਾਤ ਤੋਂ ਬਾਅਦ, ਯਾਨੀ ਕਿ 1 ਅਪ੍ਰੈਲ ਤੋਂ ਲਾਗੂ ਹੋ ਜਾਣਗੀਆਂ। ਦੱਸ ਦਈਏ ਕਿ ਹਾਈਵੇ ਅਥਾਰਟੀ ਆਫ ਇੰਡੀਆ ਦੁਆਰਾ ਨਵੀਆਂ ਦਰਾਂ 31 ਮਾਰਚ ਦੀ ਅੱਧੀ ਰਾਤ ਤੋਂ ਬਾਅਦ ਲਾਗੂ ਕਰ ਦਿੱਤੀਆਂ ਜਾਣਗੀਆਂ, ਜਿਸ ਦੇ ਵਿੱਚ ਵੱਖਰੀ ਵੱਖਰੀ ਰੇਟ ਲਿਸਟ ਸਾਹਮਣੇ ਆਈ ਹੈ, ਜਿੱਥੇ ਕਿ ਵਿੱਤੀ ਸਾਲ ਹੈ ਤੇ ਅੰਤਿਮ ਮਹੀਨਾ ਚੱਲ ਰਿਹਾ ਹੈ, ਕੁਝ ਕੁ ਦਿਨ ਬਚੇ ਨੇ ਤੇ ਉਸ ਤੋਂ ਬਾਅਦ ਇਸ ਮਹਿੰਗਾਈ ਦੇ ਨਾਲ ਤੁਹਾਨੂੰ ਗੁਜ਼ਰਨਾ ਪੈ ਸਕਦਾ ਹੈ, ਜਿੱਥੇ ਕਿ ਵਾਹਨ ਚਾਲਕਾਂ ਨੂੰ ਇਹ ਵਧੀਆਂ ਹੋਈਆਂ ਦਰਾਂ ਦੇ ਨਾਲ ਟੋਲ ਟੈਕਸ ਅਦਾ ਕਰਨਾ ਪਏਗਾ। ਦੱਸ ਦਈਏ ਕਿ ਅਲੱਗ-ਅਲੱਗ ਰੇਟ ਜਿਹੜੇ ਨੇ ਉਹ ਸਾਹਮਣੇ ਆਏ ਨੇ, ਜਿਸ ਦੇ ਵਿੱਚ 2 ਤੋਂ 3% ਦੀ ਵਡੋਤਰੀ ਕਹੀ ਜਾ ਰਹੀ ਹੈ, ਜਿਸ ਦੇ ਵਿੱਚ ਦੱਸ ਦਈਏ ਕਿ ਵਧੀਆਂ ਹੋਈਆਂ ਦਰਾਂ ਦੇ ਮੁਤਾਬਿਕ ਪਹਿਲਾਂ ਕਾਰ ਤੇ ਇੱਕ ਤਰਫ ਦਾ 105 ਰੁਪਏ ਤੇ ਦੋਨਾਂ ਪਾਸਿਆਂ ਦਾ 160 ਰੁਪਏ ਜਿਹੜੇ ਲੱਗਦੇ ਸੀ ਚਾਰਜਸ, ਤੇ ਹੁਣ ਇੱਕ ਤਰਫ ਦੇ 110 ਰੁਪਏ ਤੇ ਦੋਨਾਂ ਪਾਸਿਆਂ ਦੇ 165 ਰੁਪਏ ਲੱਗਣਗੇ। ਤੇ ਉੱਥੇ ਹੀ ਹਲਕੇ ਵਾਹਨ ਜਿਵੇਂ ਕਿ ਵੈਨ, ਪਿਕਅਪ ਤੇ ਛੋਟੇ ਟਰੱਕ ਪਹਿਲਾਂ 175 ਰੁਪਏ ਇੱਕ ਪਾਸਿਓਂ ਲੱਗਦੇ ਸੀ ਤੇ ਉੱਥੇ ਹੀ 260 ਰੁਪਏ ਦੋਨਾਂ ਪਾਸਿਓਂ ਲੱਗਦੇ ਸੀ, ਤੇ ਹੁਣ 180 ਰੁਪਏ ਤੇ 270 ਰੁਪਏ ਲੱਗਣਗੇ। ਬੱਸ ਤੇ ਟਰੱਕ ਤੇ ਇੱਕ ਤਰਫ ਤੋਂ ਪਹਿਲਾਂ 365 ਰੁਪਏ ਤੇ 545 ਰੁਪਏ ਲੱਗਦੇ ਸੀ ਤੇ ਹੁਣ ਇਹ ਵੱਧ ਕੇ 375 ਤੇ 565 ਰੁਪਏ ਕਰਨ ਵਾਲੇ ਨੇ। ਤੇ ਉੱਥੇ 1 ਅਪ੍ਰੈਲ ਤੋਂ ਇਹ ਨਵੀਆਂ ਕੀਮਤਾਂ ਲਾਗੂ ਹੋ ਜਾਣਗੀਆਂ। 10 ਚੱਕੇ ਤੱਕ ਵਾਹਨਾਂ ਤੇ ਪਹਿਲਾਂ 395 ਇੱਕ ਤਰਫ ਦੇ ਦੋਨਾਂ ਪਾਸਿਆਂ ਦੇ 595 ਰੁਪਏ ਲੱਗਦੇ ਸੀ, ਜੋ ਹੁਣ ਵੱਧ ਕੇ 410 ਤੇ 615 ਰੁਪਏ ਲੱਗਣਗੇ। ਤੇ ਉੱਥੇ ਹੀ 10 ਚੱਕਿਆਂ ਤੋਂ ਅਧਿਕ ਵਾਹਨਾਂ ਤੇ ਪਹਿਲਾਂ ਇੱਕ ਪਾਸਿਓਂ 570 ਰੁਪਏ ਤੇ ਦੋਨਾਂ ਪਾਸਿਓਂ 855 ਰੁਪਏ ਲੱਗਦੇ ਸੀ, ਇਹ ਵੱਧ ਕੇ 590 ਤੇ 885 ਰੁਪਏ ਕਰ ਦਿੱਤੇ ਜਾਣਗੇ। ਓਵਰਸਾਈਜ਼ 16 ਚੱਕੇ ਤੋਂ ਅਧਿਕ ਵਾਹਨਾਂ ਤੇ ਪਹਿਲਾਂ 695 ਰੁਪਏ ਇੱਕ ਪਾਸਿਓਂ ਤੇ ਦੋਨਾਂ ਪਾਸਿਓਂ 1040 ਰੁਪਏ ਲੱਗਦੇ ਸੀ ਤੇ ਹੁਣ ਵੱਧ ਕੇ 720 ਤੇ 1075 ਰੁਪਏ ਹੋ ਜਾਣਗੇ। ਤੇ ਇਹ ਨਵੇਂ ਰੇਟ ਜਿਹੜੇ ਸਾਹਮਣੇ ਆ ਚੁੱਕੇ ਨੇ, ਜਿੱਥੇ ਕਿ ਹਲਕੇ ਕਮਰਸ਼ੀਅਲ ਵਾਹਨ, ਕਾਰ, ਬੱਸ, ਟਰੱਕ, 10 ਚੱਕਾ ਵਾਹਨ, 10 ਚੱਕਿਆਂ ਤੋਂ ਵੱਧ ਦੇ ਓਵਰਸਾਈਜ਼ ਵਾਹਨਾਂ ਦੇ ਲਈ ਇਹ ਨਵੀਂ ਰੇਟ ਲਿਸਟ ਜਾਰੀ ਹੋ ਗਈ ਹੈ। ਤੇ ਹਾਈਵੇ ਤੇ ਹੁਣ ਨਿਕਲਣਾ ਹੋਰ ਜ਼ਿਆਦਾ ਇਹਨਾਂ ਵਾਹਨਾਂ ਵਾਲਿਆਂ ਨੂੰ ਮਹਿੰਗਾ ਹੋ ਜਾਏਗਾ, ਕਿਉਂਕਿ NHAI ਨੇ ਟੋਲ ਟੈਕਸ ਵਧਾਉਣ ਦੀ ਜਿਹੜੀ ਤਿਆਰੀ ਕੀਤੀ ਹੈ। ਹਾਲਾਂਕਿ ਇਸ ਦੇ ਵਿੱਚ ਇੱਕ ਪੁਆਇੰਟ ਜਿਹੜਾ ਧਿਆਨ ਮੰਗਦਾ ਹੈ ਕਿ ਖੇਤੀਬਾੜੀ ਜਿਹੜੇ ਕੰਮ ਕਰਨ ਵਾਲੇ ਟਰੈਕਟਰ ਨੇ, ਉਹਨਾਂ ਤੇ ਟੋਲ ਟੈਕਸ ਨਹੀਂ ਲੱਗੇਗਾ। ਇਹਨੂੰ ਇਸ ਵਾਰ ਵੀ ਟੈਕਸ ਦੇ ਦਾਇਰੇ ਤੋਂ ਬਾਹਰ ਰੱਖਿਆ ਗਿਆ ਹੈ। ਸੋ ਇਹ ਪੂਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।